ਤੇ ਉਹ ਅਖੰਡ ਜਾਪ ਜਿਹੜੇ ਸੀ, ਉਹ ਜਿਵੇਂ ਅੱਜ ਅਸੀਂ ਰੱਖਦੇ ਸੀ ਜਪਜੀ ਸਾਹਿਬ ਦੀ ਜਿਹੜੀ ਵੱਡੀ ਸਾਈਜ਼ ਦੀ ਪੋਥੀ ਹੈ, ਉਸ ਤੋਂ ਅਖੰਡ ਜਾਪ ਚੱਲ ਰਹੇ ਸੀ। ਉਹ ਅੱਜ ਜਿਵੇਂ ਰੱਖੇ ਗਏ ਮਰਿਆਦਾ ਦੇ ਨਾਲ ਅ, ਦੇਗ ਬਣਾ ਕੇ, ਉਸ ਤੋਂ ਬਾਅਦ ਮੱਧ ਦਾ ਅਗਲੇ ਦਿਨ ਭੋਗ, ਅ- ਅਗਲੇ ਦਿਨ ਸੰਪੂਰਨ ਭੋਗ ਪਾਇਆ ਜਾਂਦਾ ਸੀ। ਇਵੇਂ ਛਪੰਜਾ ਹੋ ਗਈ ਸੀ, ਸਤਵੰਜਵੀਂ ਜਿਹੜਾ ਪਾਠ ਉਹ ਚੱਲ ਰਿਹਾ ਸੀ, ਜਿਹੜਾ ਕਿ ਅਠਾਰਾਂ ਮਾਰਚ ਨੂੰ ਰੱਖਿਆ ਗਿਆ ਸੀ। ਉੱਨੀ ਮਾਰਚ ਨੂੰ ਮੱਧ ਦਾ ਭੋਗ ਪਾਇਆ ਗਿਆ ਸੀ, ਵੀਹ ਮਾਰਚ ਨੂੰ ਸਵੇਰੇ ਦਸ ਵਜੇ ਭੋਗ ਪਾਏ ਜਾਣੇ ਸੀ। ਤੇ ਉੱਨੀ ਮਾਰਚ ਨੂੰ ਜਿਹੜਾ ਰਾਤ ਨੂੰ ਜਦੋਂ ਸਾਡੇ ਮਾਤਾ ਜੀ, ਇਹ ਹਿਸਾਰ ਜ਼ਿਲ੍ਹੇ ਤੋਂ, ਨਾਰਨੌਲ ਤਹਿਸੀਲ ਤੋਂ, ਪਿੰਡ ਮੋਠ ਤੋਂ ਨੇ, ਜਿਹੜੇ ਕਿ ਲੰਬੇ ਸਮੇਂ ਤੋਂ ਮੋਰਚੇ 'ਤੇ ਸੀ ਤੇ ਉਸ ਜਾਪ ਦੇ ਨਾਲ ਜੁੜੇ ਹੋਏ ਸੀ, ਦੋ ਦੋ ਘੰਟਿਆਂ ਦੀ ਜਿਹੜੀ ਉਹ, ਅਹ, ਸੇਵਾ ਦਿੰਦੇ ਸੀ, ਰੋਲ ਲੈਂਦੇ, ਉਸ ਦੇ ਵਿੱਚ ਅੱਠ ਤੋਂ ਦਸ ਵਜੇ, ਜਿਹੜੀ ਅੱਠ ਤੋਂ ਦਸ ਵਜੇ ਉੱਨੀ ਤਰੀਕ ਨੂੰ ਰਾਤ ਨੂੰ ਡਿਊਟੀ ਸੀ ਉਹਨਾਂ ਦੀ ਸੀ। ਤੇ ਮੈਂ ਬੇਨਤੀ ਕਰੂੰਗਾ, ਅਗਲੀ ਜਿਹੜੀ ਆਪਣੀ ਗੱਲ ਹੈ ਉਸ 'ਤੇ ਕੀ ਹੋਇਆ, ਕਿਵੇਂ ਹੋਇਆ, ਉਹ ਮਾਤਾ ਜੀ ਰੱਖਣਗੇ। ਜੀ ਮਾਤਾ ਜੀ।
ਹਾਂਜੀ ਹਾਂਜੀ।
ਨਾਮ ਦੱਸ ਦਿਓ ਪਹਿਲਾਂ।
ਮੈਂ ਦਲਜੀਤ ਕੌਰ, ਹਿਸਾਰ ਹਿਸਾਰ ਡਿਸਟ੍ਰਿਕਟ ਤੋਂ, ਪਿੰਡ ਮੋਠ ਤੋਂ ਬੋਲ ਰਹੀ ਹਾਂ ਜੀ। ਤੇ ਉੱਨੀ ਤਰੀਕ ਨੂੰ ਖਨੌਰੀ ਬਾਰਡਰ ਤੇ ਜੋ ਹੋਇਆ, ਉਹ ਬਹੁਤ ਹੀ ਨਿੰਦਣੀय ਗਾ- ਹੋਇਆ ਹੈ ਤੇ ਜ਼ਾਲਮ ਸਰਕਾਰ ਨੇ ਬਹੁਤ ਧੋਖਾ ਕੀਤਾ ਹੈ। ਅਮ, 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 ਅਤਿਆਚਾਰੀ ਸਰਕਾਰ ਨੇ ਜ਼ੁਲਮ ਕੀਤਾ ਹੈ, ਬਹੁਤ ਗਲਤ ਕੰਮ ਕੀਤਾ ਹੈ। ਸਾਡੇ ਆਗੂਆਂ ਨੂੰ ਉੱਥੇ ਚੰਡੀਗੜ੍ਹ ਮੀਟਿੰਗ ਵਾਸਤੇ ਬੁਲਾ ਕੇ ਇੱਕ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਹੈ ਤੇ ਦੂਜਾ ਉਹ ਮ, ਸ- ਜਿਹੜਾ ਅਖੰਡ ਜਾਪ ਚੱਲ ਰਿਹਾ ਸੀ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸ- ਸ੍ਰੀ ਅ, ਜਪਜੀ ਸਾਹਿਬ ਸਾਹਿਬ ਜੀ ਦੇ ਪ- ਅ, ਅਖੰਡ ਜਾਪ ਚੱਲ ਰਿਹਾ ਸੀ, ਜੋ ਕਿ ਲਗਭਗ ਚਾਰ ਮਹੀਨਿਆਂ ਤੋਂ ਸ਼ੁਰੂ ਸੀ ਤੇ ਨਾਲ ਅਖੰਡ ਜੋਤ ਵੀ ਚੱਲ ਰਹੀ ਸੀ। ਤੇ ਉਸ ਵੇਲੇ ਮੈਂ ਉਸ ਟਾਈਮ ਮੈਂ ਪ- ਮੈਂ- ਮੈਨੂੰ ਅਮ, ਮੈਂ ਆਪਣੀ ਡਿਊਟੀ ਤੇ ਆਪਣੀ ਲਗਾ ਰਹੀ ਸੀ, ਰੋਲ ਲਗਾ ਰਹੀ ਸੀ। ਅੱਠ ਤੋਂ ਦਸ ਤੱਕ ਮੈਂ ਜੋ ਆਪਣੇ ਪਾਠ ਤੇ ਬੈਠਣਾ ਸੀ, ਉੱਥੇ ਜਾਪ ਤੇ ਬੈਠਣਾ ਸੀ, ਅਖੰਡ ਜਾਪ ਵਿੱਚ। ਅਖੰਡ ਜਾਪ ਜਿਨ੍ਹਾਂ ਨੂੰ ਨਾ ਪਤਾ ਹੋਵੇ, ਅਖੰਡ ਜਾਪ ਉਹ ਹੁੰਦੇ ਨੇ ਯਾਨੀ ਕਿ ਨਾਨ ਸਟਾਪ, ਜਿਹੜਾ ਕਿ ਅਕਸ਼ਰ ਨਾਲ ਅਕਸ਼ਰ ਜੋੜ ਕੇ ਨਾਲ ਦੀ ਨਾਲ ਪੜ੍ਹਿਆ ਜਾਂਦਾ ਹੈ, ਉਹ ਜਾਪ ਸੀ ਅਖੰਡ ਜਾਪ। ਨਾਨ ਸਟਾਪ ਜਾਪ ਮਤਲਬ ਇਹ ਰੁਕਣਾ ਨਹੀਂ ਹੁੰਦਾ, ਜਿਹਦੇ ਵਿੱਚ ਲ- ਲਗਾਤਾਰ ਪਾਠ ਹੁੰਦਾ ਹੈ ਜੀ। ਤੇ ਉਹ ਜਾਪ ਚੱਲ ਰਿਹਾ ਸੀ, ਅੱਠ ਤੋਂ ਦਸ ਤੱਕ ਮੈਂ ਬੈਠਣਾ ਸੀ। ਇਹਨਾਂ ਨੂੰ ਲਗਭਗ ਸਾਢੇ ਅੱਠ ਦਾ ਟਾਈਮ, ਸਾਢੇ ਅੱਠ ਦੇ ਲਗਭਗ ਟਾਈਮ ਹੋਏਗਾ, ਜਦੋਂ ਕਿ ਉਹ ਬਾਹਰ ਖੂਬ ਲਾਠੀਆਂ ਲੂਠੀਆਂ ਨਾਲ ਉਹ ਮਾਰ ਮੂਰ ਰਹੇ ਸੀ ਟਰਾਲੀਆਂ 'ਚ, ਜਾਂ ਉਹ ਜਿਹੜੇ ਬਣੇ ਹੋਏ ਸੀ ਸ਼ੈੱਡ ਬਣੇ ਹੋਏ ਸੀ, ਉਹਨਾਂ ਤੇ ਮਾਰ ਰਹੇ ਸੀ। ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ। ਮੈਂ ਸੋਚਿਆ ਬਾਹਰ ਪਤਾ ਨਹੀਂ ਕੀ ਹੋ ਗਿਆ ਹੈ ਤੇ ਮੈਂ ਕਿਹਾ ਬਾਹਰ ਬਾਰਿਸ਼ ਬੁਰਿਸ਼ ਤਾਂ ਨਹੀਂ ਹੋ ਰਹੀ ਤੇ ਪਤਾ ਨਹੀਂ ਕਾਹਦਾ ਸ਼ੋਰ ਹੈ। ਫਿਰ ਇਹਨਾਂ ਨੂੰ ਜਦੋਂ ਮੈਂ ਸਾਹਮਣੇ ਹੀ ਉਹ ਜਿਹੜਾ ਸ਼ੈੱਡ ਬਣਿਆ ਹੋਇਆ ਸੀ, ਉਸ ਦੇ ਸਾਹਮਣੇ ਗੇਟ ਵਿੱਚੋਂ ਲੇਡੀ ਪੁਲਿਸ ਕਾਫੀ ਤਿੰਨ ਚਾਰ ਪੰਜ ਜਿਹੜੀਆਂ ਸਾਹਮਣੇ ਦੇਖੀਆਂ ਤੇ ਮੈਂ ਕਿਹਾ ਇਹ ਤਾਂ ਪੁਲਿਸ ਆ ਗਈ ਅੰਦਰ, ਇੱਥੇ ਸਾ- ਜਿੱਥੇ ਪਾਠ ਚੱਲ ਰਿਹਾ ਇੱਥੇ ਵੀ ਆ ਗਈ ਹੈ। ਉਸ ਤੋਂ ਪਹਿਲੇ ਮੈਂ ਨਹੀਂ ਸੀ ਦੇਖੀ ਆਈ ਹੋਈ। ਉਦੋਂ ਮੈਂ ਦੇਖਿਆ ਤੇ ਫਿਰ ਮੈਂ ਹਾਲੀ ਪਾਠ ਤੋਂ ਬੈਠੀ ਸੀ ਤੇ ਫਿਰ ਉਹਨਾਂ ਨੇ ਕਿਹਾ, ਉੱਠ, ਚੱਲੋ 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 ਚੱਲੋ। ਤੇ ਮੈਂ ਇੱਕ ਆਫੀਸਰ ਸੀ ਕੋਈ ਪੰਜਾਬ ਸਰਕਾਰ ਦਾ ਹੀ ਸੀ, ਪੁਲਿਸਮੈਨ ਸੀ ਉਹ ਉਹ ਮੈਨੂੰ ਉਹ- ਉਹਨਾਂ ਨੂੰ ਮੈਂ ਕਿਹਾ, ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਸਰ ਸਾਰੇ ਇੱਥੇ ਤਾਂ ਅਖੰਡ ਜਾਪ ਕਰ ਰਹੇ ਆ ਤੇ ਅਸੀਂ ਕਿੱਧਰ ਚੱਲੀਏ? ਅਖੰਡ ਜਾਪ ਚੱਲ ਰਿਹਾ, ਬੰਦ ਕਿਵੇਂ ਕਰੀਏ, ਜਿਸ ਦੇ ਕੱਲ੍ਹ ਮਰਿਆਦਾ ਅਨੁਸਾਰ ਭੋਗ ਪੈਣੇ ਹਨ। ਤੇ ਅਸੀਂ ਤਾਂ ਨਹੀਂ ਜਾਂਦੇ ਜਿੰਨੇ ਚਿਰ ਸਾਡੇ ਇੱਥੇ ਗੁਰੂ ਦੀ ਪਵਿੱਤਰ ਬਾਣੀ ਹੈ ਤੇ ਜਾਪ ਚੱਲ ਰਹੇ ਨੇ, ਅਸੀਂ ਨਹੀਂ ਜਾਂਦੇ। ਸਾਡਾ ਜੀਵਨ ਮਰਨ ਇੱਥੇ ਹੀ ਹੈ, ਅਸੀਂ ਇੱਥੇ ਹੀ ਰਵਾਂਗੇ ਜਿੰਨੀ ਦੇਰ ਗੁਰੂ ਸਾਡੇ ਗ੍ਰੰਥ ਸਾਹਿਬ ਇੱਥੇ ਪਏ ਨੇ ਤੇ ਅਸੀਂ ਨਹੀਂ ਜਾਣਾ ਕਿਧਰੇ ਵੀ ਹੈ। ਤੇ ਮੈਂ ਦੋ ਤਿੰਨ ਵਾਰ ਕਿਹਾ, ਮੈਂ ਕਿਹਾ ਪਲੀਜ਼ ਅਸੀਂ ਨਹੀਂ ਬਿਲਕੁਲ ਵੀ ਜਾਣਾ, ਇੱਥੋਂ ਨਿਕਲਣਾ ਨਹੀਂ ਸੀ, ਕਿਉਂਕਿ ਅਸੀਂ ਜਾਪ ਸ਼ੁਰੂ ਕਰਵਾਇਆ ਤੇ ਸਾਡੇ ਆਗੂਆਂ ਨੇ ਮਰਿਆਦਾ ਅਨੁਸਾਰ ਜਾਪ ਸ਼ੁਰੂ ਕਰਵਾਇਆ ਤੇ ਅਸੀਂ ਇੱਥੋਂ ਜਾਣਾ ਨਹੀਂ। ਫਿਰ ਉਹ ਕਹਿੰਦੇ ਨੇ ਕਿ ਮੈਂ ਵੀ ਸਰ ਸਿੱਖ ਹਾਂ ਤੇ ਮੈਨੂੰ ਮਰਿਆਦਾ ਦਾ ਪਤਾ ਹੈ ਤੇ ਜਾਪ ਗੁਰੂ ਸਾਹਿਬ ਵੀ ਤੁਹਾਡੇ ਨਾਲ ਜਾ, ਪਵਿੱਤਰ ਗ੍ਰੰਥ ਸਾਹਿਬ ਵੀ ਤੁਹਾਡੇ ਨਾਲ ਜਾਣਗੇ, ਤੁਹਾਨੂੰ ਇੱਥੋਂ ਜਾਣਾ ਪਊਗਾ। ਫਿਰ ਇੰਨੇ ਨੂੰ ਫਿਰ ਮੈਂ ਉਹ ਕਹਿ ਰਹੇ ਸੀ ਚਲੋ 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 ਚਲੋ, ਧੱਕਾ ਕਰ ਰਹੇ ਸੀ, ਚਲੋ ਨਿਕਲੋ ਇੱਥੋਂ, ਨਿਕਲੋ ਇੱਥੋਂ। ਫਿਰ ਮੈਂ ਬੀਬੀਆਂ ਜਿੱਥੇ ਖੜੀਆਂ ਸੀ, ਮੈਂ ਚਲੋ ਉੱਥੇ ਸਟੇਜ ਤੇ ਜਿੱਥੇ ਉਹ ਬਣਿਆ ਹੋਇਆ, ਸਟੇਜ ਬਣੀ ਹੋਈ ਹੈ, ਉਹਦੇ ਨਾਲ ਜਿਹੜਾ ਜਗ੍ਹਾ ਹੈ ਉੱਥੇ ਜਾ ਚਲੀ ਗਈ ਬੀਬੀਆਂ ਦੇ ਕੋਲ ਦੋ ਮਿੰਟ। ਫਿਰ ਇੰਨੇ ਨੂੰ ਮੈਂ ਕਿਹਾ ਵੀ ਉਹ ਉਹ ਔਰ ਜੋ ਬਹੁਤ ਜ਼ਿਆਦਾ ਬੰਦਿਆਂ ਨੇ ਬਹੁਤ ਜ਼ਿਆਦਾ ਡਰਿੰਕ ਵੀ ਕੀਤਾ ਹੋਇਆ ਸੀ, ਮਤਲਬ ਸਾਰੇ ਤਾਂ ਨਹੀਂ, ਟੋਟਲੀ ਤਾਂ ਨਹੀਂ ਕਹਿ ਸਕਦੇ, ਕਾਫੀਆਂ ਨੇ ਕੀਤਾ ਸੀ ਕਿਉਂਕਿ ਸਮੈਲ ਆ ਰਹੀ ਸੀ। ਮੈਂ ਕਿਹਾ ਤੁਸੀਂ ਇਹ ਮਰਿਆਦਾ ਕਿਵੇਂ ਕੀ ਰਹਿ ਜਾਏਗੀ ਮਰਿਆਦਾ ਜੇ ਇੰਨੇ ਇੰਨੇ ਨਸ਼ੇ ਵਿੱਚ ਗੁੱਤ ਹੋਏ ਹੋਏ ਚੁੱਕਣਗੇ, ਮਰੇ ਗੁਰੂ ਗ੍ਰੰਥ ਸਾਹਿਬ ਚੁੱਕਣਗੇ ਤੇ ਕੀ ਉੱਥੇ ਮਰਿਆਦਾ ਰਹੇਗੀ? ਤੇ ਫਿਰ ਕਹਿੰਦੇ ਨੇ ਮੈਨੂੰ ਸਾਰੀ ਮਰਿਆਦਾ ਦਾ ਪਤਾ ਹੈ ਤੇ ਅਸੀਂ ਨਾ ਮੈਂ ਮੈਂ ਕਿਹਾ ਜਾਪ ਨੇ ਰੁਕ ਨਹੀਂ ਸਕਦੇ, ਕੱਲ੍ਹ ਹੁਣ ਸਵੇਰ ਤੇ ਭੋਗ ਪੈ ਜਾਣੇ ਤੇ ਉਸ ਤੋਂ ਬਾਅਦ ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕਹਿੰਦੇ ਨੇ ਨਹੀਂ ਜਾਪ ਤੁਸੀਂ ਚੱਲੋ, ਤੁਸੀਂ ਚੱਲੋ। ਫਿਰ ਉਹ ਉਸ ਤਰ੍ਹਾਂ ਵੀ ਮੈਨੂੰ ਉਠਾ ਦਿੱਤਾ, ਮੇਰੀ ਅੱਠ ਤੋਂ ਦਸ ਡਿਊਟੀ ਸੀ ਤੇ ਉਹ ਬਾਣੀ ਚੱਲ ਰਹੀ ਸੀ। ਮੈਂ ਪੁੱਛਣੀ ਆ ਉਸ ਬਾਣੀ ਦੇ ਚੱਲਣ ਨਾਲ ਕਿਸੇ ਨੂੰ ਕੀ ਨੁਕਸਾਨ ਹੋ ਰਿਹਾ ਸੀ? ਕਿਉਂਕਿ ਅਸੀਂ ਇੱਕ ਸੈਕੂਲਰ ਸਟੇਟ ਵਿੱਚ ਰਹਿ ਰਹੇ ਹਾਂ, ਹਰ ਬੰਦੇ ਨੂੰ ਇੱਥੇ ਆਪਣੇ ਆਪਣੇ ਆਸਥਾ ਅਨੁਸਾਰ ਨਾਮ ਜਪਣ ਦਾ, ਪਾਠ ਕਰਨ ਦਾ ਹਰ ਇੱਕ ਨੂੰ ਹੱਕ ਹੈ। ਉਸੇ ਹੱਕ ਉਸੇ ਕਰਕੇ ਹੀ ਮੈਂ ਉਸੇ ਕਰਕੇ ਉਹ ਜਾਪ ਸ਼ੁਰੂ ਕਰਵਾਇਆ ਸੀ, ਪ੍ਰਬੰਧਕਾਂ ਨੇ, ਸੇਵਕਾਂ ਨੇ ਉੱਥੇ ਕਰਵਾਇਆ ਸੀ ਤੇ ਉਸ ਤੇ ਉਹ ਹੀ ਜਾਪ ਕਰ ਰਹੇ ਸੀ। ਉਹ ਉਹ ਜਾਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਹ ਪਾਠ ਜਿਹੜਾ ਬਾਬਾ ਸ਼ਹੀਦ, ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕੱਟੇ ਸਿਰ ਨੂੰ ਕੱਟੇ ਸਿਰ ਨੂੰ ਆਪਣੇ ਹੱਥ ਵਿੱਚ ਲੈ ਕੇ ਤੇ ਮੁਗਲੀਆ ਸੰਤ ਮੁਗਲੀਆ ਮੁਗਲੀਆ ਹਕੂਮਤ ਦੇ ਨੌਜਵਾਨਾਂ ਨੂੰ ਵੱਢ ਰਹੇ ਸੀ, ਮਾਰ ਕੱਟ ਕਰ ਰਹੇ ਸੀ। ਉਹ ਬਾਣੀ ਜਿਹਨੂੰ ਉਹ ਬਾਣੀ ਦਾ ਜਾਪ ਰੁਕਵਾ ਦਿੱਤਾ, ਜਿਹਨੂੰ ਜਿਹਨੂੰ ਸ਼ਹੀਦ ਸਾਡੇ ਸ਼ਹੀਦ ਉਹਦੇ ਤੇ ਚਰਖੜੀਆਂ ਤੇ ਚੜ੍ਹੇ ਹੋਏ ਸ਼ਹੀਦ ਬਾਣੀ ਦਾ ਜਾਪ ਕਰ ਰਹੇ ਸੀ ਤੇ ਉਹ ਉਹ ਬਾਣੀ ਜੋ ਬਾਣੀ ਦਾ ਜਾਪ ਪੂਰਾ ਸੰਪੂਰਨ ਉਹਨਾਂ ਨੇ ਕੀਤਾ, ਜਦੋਂ ਪੂਰਾ ਸਰੀਰ ਕੱਟਿਆ ਗਿਆ ਉਹਨਾਂ ਦਾ, ਸਰੀਰ ਤੋਂ ਬਾਣੀ ਦੇ ਤੋਂ ਦੋ ਫਾੜ ਹੋ ਗਿਆ, ਉਦੋਂ ਤੱਕ ਬਾਣੀ ਨਹੀਂ ਰੁਕੀ। ਉਸ ਬਾਣੀ ਨੂੰ ਰੁਕਵਾ ਦਿੱਤਾ, ਉਸ ਬਾਣੀ ਦੇ ਅਖੰਡ ਜਾਪ ਨੂੰ ਰੁਕਵਾ ਦਿੱਤਾ। ਉਹ ਬਾਣੀ ਜਿਹੜੀ ਤੱਤੀਆਂ ਤੱਤੀਆਂ ਤਵੀਆਂ ਤੇ ਬੈਠੇ ਹੋਏ ਬੈਠੇ ਹੋਏ ਨੂੰ ਸ਼ੀਤਲਤਾ ਦੇ ਰਹੀ ਸੀ, ਅੱਗ ਦੇ ਮੱਚ ਦੇ ਭਾਂਬੜਾਂ ਨੂੰ ਨਾਲ ਵੀ ਚੱਲਦੀ ਰਹੀ ਸੀ, ਉਹ ਬਾਣੀ ਰੁਕਵਾ ਦਿੱਤੀ। ਕਿਉਂ ਰੁਕਵਾਈ, ਕਾਹਦੇ ਲਈ ਰੁਕਵਾਈ? ਉਹ ਬਾਣੀ ਜਿਹੜੀ ਦੇ ਉਬਲਦੀ ਦੇਗ ਵਿੱਚ ਉਬਲਦੇ ਉਬਲਦੇ ਸਿੰਘ ਨੂੰ ਉਹ ਸ਼ੀਤਲਤਾ ਦੇ ਰਹੀ ਸੀ, ਉਹ ਬਾਣੀ ਰੁਕਵਾਈ। ਕਿਉਂ ਰੁਕਵਾਈ? ਕਾਹਦੇ ਲਈ ਰੁਕਵਾਈ? ਉਹਨਾਂ ਨੇ ਜਿਹੜੀ ਬਾਣੀ ਉਹਨਾਂ ਨੂੰ ਹੌਸਲਾ ਦੇ ਰਹੀ ਸੀ, ਉਹਨਾਂ ਨੂੰ ਤਾਕਤ ਦੇ ਰਹੀ ਸੀ, ਉਹਨਾਂ ਦਾ ਬਲ ਵਧਾ ਰਹੀ ਸੀ, ਉਹ ਬਾਣੀ ਰੁਕਵਾਈ। ਕਾਹਦੇ ਲਈ ਰੁਕਵਾਈ? ਕੀ ਨੁਕਸਾਨ ਸੀ? ਕੀ ਉਹ- ਉਹਦਾ ਕਿ- ਕਿਉਂ ਰੁਕਵਾਈ? ਕੀ ਹੋ ਰਿਹਾ ਸੀ ਉਹਦਾ ਨਾਲ? ਉਹਦੇ ਨਾਲ ਕੀ ਨੁਕਸਾਨ ਕਿਸੇ ਨੂੰ ਪਹੁੰਚ ਰਿਹਾ ਸੀ? ਔਰ ਜੋ ਸ਼ੈੱਡ ਬਣਿਆ ਹੋਇਆ ਸੀ ਪੂਰੀ ਮਰਿਆਦਾ ਨਾਲ, ਉੱਪਰ ਚੰਦੋਆ ਸਾਹਿਬ ਲਾਏ ਹੋਏ ਸੀ, ਨੀਚੇ ਬਾਣੀ ਮਰਿਆਦਾ ਨਾਲ ਪਾਠ ਕੀਤਾ ਜਾ ਰਿਹਾ ਸੀ। ਰੋਜ਼ ਦੇਗ ਪ੍ਰਸ਼ਾਦ ਬਣਦਾ ਹੈ, ਰੋਜ਼ ਅਰਦਾਸ ਹੁੰਦੀ ਹੈ, ਰੋਜ਼ ਇੱਕ ਦਿਨ ਮੱਧ ਦੀ ਹੁੰਦੀ ਹੈ, ਇੱਕ ਦਿਨ ਸੰਪੂਰਨਤਾ ਦੀ ਅਰਦਾਸ ਹੁੰਦੀ ਹੈ। ਉਹਦੇ ਨਾਲ ਕਿਸੇ ਨੂੰ ਕੀ ਨੁਕਸਾਨ ਸੀ? ਜਿਹੜਾ ਅਖੰਡ ਜਾਪ ਸਵੇਰ ਹੋਣੀ ਸੀ, ਸਵੇਰੇ ਹੋ ਜਾਂਦਾ, ਸਾਨੂੰ ਇੰਨਾ ਦੁੱਖ ਨਹੀਂ ਸੀ। ਅਖੰਡ ਜਾਪ ਜੋ ਕਿ ਚਾਰ ਮਹੀਨਿਆਂ ਤੋਂ ਕੰਟੀਨਿਊਸਲੀ ਚੱਲ ਰਿਹਾ ਸੀ, ਉਹਨੂੰ ਕਿਉਂ ਬੰਦ ਕਰਵਾਇਆ? ਕੀ ਨੁਕਸਾਨ ਸੀ ਉਹਦਾ?